ਹਾਂ, ਥੋੜਾ ਦਿਖਾਉਂਗੇ ਮੈਂ ਜ਼ਰਾ, ਅੱਗੇ ਲੈ ਕੇ ਕੈਮਰਾ ਚੈੱਕ ਕਰਵਾ ਲਾ। ਇਹ ਦੱਸ ਰਹੇ ਨੇ ਕਿ ਪੱਚੀ ਸਾਲ ਤੋਂ ਜਿਹੜੀ ਇਸ ਲੱਤ ਦੇ ਵਿੱਚ ਸੀ, ਇਹਨਾਂ ਦੇ ਬਹੁਤ ਜ਼ਿਆਦਾ ਸੋਜ ਸੀਗੀ। ਆਹ ਪੱਚੀ ਸਾਲ ਤੋਂ ਸੋਜ ਸੀ ਤੇ ਲਗਾਤਾਰ ਇਸ ਲੱਤ ਦੇ ਵਿੱਚ ਦਰਦ ਰਹਿੰਦਾ ਸੀ। ਤੇ ਤਕਰੀਬਨ ਕਿੰਨੇ ਸਾਲ ਤੋਂ ਤੁਸੀਂ ਪ੍ਰਭੂ?
ਅਸੀਂ ਵੱਧ ਹੋ ਗਏ, ਹਾਂਜੀ।
ਪੱਚੀ ਤੀਹ ਸਾਲ ਤੋਂ ਪ੍ਰਭੂ ਦੇ ਵਿੱਚ ਨੇਗੇ, ਲੇਕਿਨ ਹਰ ਇੱਕ ਛੁਟਕਾਰੇ ਦਾ ਇੱਕ ਟਾਈਮ ਹੁੰਦਾ ਹੈਗਾ। ਜਿਹੜੀ ਇਹਨਾਂ ਨੂੰ ਇਹ ਸਮੱਸਿਆ ਸੀ, ਪੱਚੀ ਸਾਲ ਤੋਂ ਸੀ ਸੋਜ ਸੀ ਲੱਤ ਦੇ ਵਿੱਚ ਤੇ ਕਾਫੀ ਸਾਲਾਂ ਤੋਂ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ। ਪਿਛਲੇ ਐਤਵਾਰ ਇਹ ਦੱਸ ਰਹੇ ਨੇ ਕਿ ਜਦੋਂ ਤਿੰਨ ਅਗਸਤ ਨੂੰ ਤੇਲ ਦੇ ਨਾਲ ਆਪਾਂ ਤੇਲ ਲਾ ਕੇ ਪ੍ਰੇਅਰ ਕਰਦੇ ਹਾਂ ਨਾ, ਉਹ ਐਵੇਂ ਨਹੀਂ ਹੁੰਦੀ। ਜਦੋਂ ਪ੍ਰਭੂ ਦਾ ਆਤਮਾ ਸੁਣਦਾ ਹੈਗਾ, ਜਦੋਂ ਆਪਾਂ ਨੇ ਅਨੋਇੰਟਡ ਅਨੋਇੰਟ ਕੀਤਾ ਹੋਇਆ ਤੇਲ ਸਭ ਦੇ ਮੱਥਿਆਂ ਤੇ ਅਭਿਸ਼ੇਕ ਕੀਤਾ, ਇਹਨਾਂ ਦੇ ਵੀ ਅਭਿਸ਼ੇਕ ਆਇਆ ਸੀ। ਜਦੋਂ ਤੇਲ ਲਗਾਇਆ ਤਾਂ ਇਹਨਾਂ ਨੇ ਚੈੱਕ ਕੀਤਾ ਕਿ ਉਸ ਅਗਸਤ ਦੀ ਮੀਟਿੰਗ ਤੋਂ ਬਾਅਦ ਸਾਰਾ ਸੋਜਾ ਖਤਮ ਹੋ ਗਿਆ, ਜਿਹੜਾ ਪੱਚੀ ਸਾਲ ਦਾ ਦਰਦ ਸੀਗਾ ਉਹ ਪੂਰੀ ਤਰ੍ਹਾਂ ਖਤਮ ਹੋ ਗਿਆ। ਤਾਰੀਫ ਕਰਾਂਗੇ ਜ਼ੋਰ ਦੀ ਪਰਮੇਸ਼ਰ ਦੀ।